ਬਾਈ ਹਰਵਿੰਦਰ ਸਿੰਘ ਸਰਪੰਚ ਜਰਗ ਵਾਲਿਆਂ ਦਾ ਵੱਡਾ ਉਪਰਾਲਾ, ਜਿਹੜਾ ਦੰਦਾਂ ਜੜ੍ਹਾਂ ਦਾ ਫ੍ਰੀ ਚੈੱਕਅਪ ਕੈਂਪ ਲੱਗਦਾ, ਉਹ ਪਿੰਡ Ghudani ਕਲਾਂ ਵਿਖੇ ਪੰਜ ਤਰੀਕ ਨੂੰ ਅਤੇ ਗਿਆਰਾਂ ਤਰੀਕ ਨੂੰ ਪਿੰਡ ਜਰਗ ਅਤੇ ਅਠਾਈ ਤਰੀਕ ਨੂੰ ਖੰਨੇ ਲੱਗਦਾ ਕੈਂਪ। ਇਹ ਕੈਂਪ ਦਾ ਸਮੂਹ ਸੰਗਤਾਂ ਨੂੰ ਬੇਨਤੀ ਆ ਵੀ ਲਾਹਾ ਉਠਾਇਆ ਕਰੋ। ਜਿਨ੍ਹਾਂ ਦਾ ਦੰਦ ਜਾੜ ਜਾਂ ਜਵਾੜਾ ਕੋਈ ਵੀ ਕਿਸੇ ਕਿਸਮ ਦਾ ਦੰਦ ਜੜ੍ਹਾਂ ਦਾ ਕੋਈ ਕ ਉਹਨੂੰ ਪ੍ਰੋਬਲਮ ਆ, ਉਹ ਇਸ ਕੈਂਪ 'ਚ ਜ਼ਰੂਰ, ਇਹ ਫ੍ਰੀ ਕੈਂਪ ਲੱਗਦਾ, ਇਹਦਾ ਲਾਹਾ ਲਿਆ ਕਰੋ ਸੰਗਤ ਜੀ। ਇਹ ਕਿਉਂਕਿ ਵੱਡੇ ਉਪਰਾਲੇ ਭਾਈ ਹਰਮਿੰਦਰ ਸਿੰਘ ਜੀ ਜਰਗ, ਜਿਹੜਾ ਸਾਬਕਾ ਸਰਪੰਚ ਜਰਗ ਪਿੰਡ ਦਾ, ਉਹਨਾਂ ਵੱਲੋਂ ਕੀਤੇ ਜਾਂਦੇ ਨੇ। ਇਹਨਾਂ ਦਾ ਲਾਹਾ ਜ਼ਰੂਰ ਉਠਾਓ ਜੀ। ਕੀ ਤੁਹਾਡੀ ਜੜ ਕਢਾਉਣਾ ਹੈ ਬਾਈ ਜੀ?
ਹਾਂਜੀ।
ਜੜ ਕਢਾਉਣਾ ਹੈ?
ਹਾਂਜੀ, ਤੱਤਾ ਠੰਡਾ ਲੱਗਦਾ ਸੀ ਜੀ।
ਅੱਛਾ।
ਹਾਂਜੀ, ਜਦ ਪਾਣੀ ਪੀਂਦੇ ਸੀ ਜਦ ਵੀ ਪੂਰਾ ਠੰਡਾ, ਚਾਹ ਪੀਂਦੇ ਸੀ ਜਦ ਵੀ ਜੀ ਬਹੁਤ।
ਕਿਹੜਾ ਪਿੰਡ ਆ ਤੁਹਾਡਾ?
ਮੇਰਾ ਪਿੰਡ Ghudani ਆ ਜੀ।
ਅੱਛਾ, ਇਹਦਾ ਪੂਰਾ ਬੈਨੀਫਿਟ ਲੈਂਦੇ ਹੋ ਕੈਂਪ ਦਾ?
ਹਾਂਜੀ ਹਾਂ, ਪੂਰਾ ਬੈਨੀਫਿਟ ਲੈਂਦੇ ਆ ਜੀ, ਸਾਨੂੰ ਕੋਈ ਦਿੱਕਤ ਨਹੀਂ ਆਉਂਦੀ ਇੱਥੇ।
ਹਾਂ।
ਤੁਰ ਕੇ ਵੀ ਆ ਜਾਂਦੇ ਆ ਜੀ ਇੱਥੇ।
ਠੀਕ ਆ।
ਹਾਂਜੀ।
ਤੇ ਪੂਰਾ ਸੰਗਤ ਲਈ ਹੈ ਨਾ ਉਹ?
ਹਾਂਜੀ ਹਾਂਜੀ, ਪੂਰਾ ਜੀ।
ਕੀ ਕਹਿੰਦੇ ਹੋ ਕੈਂਪ ਵਾਲਿਆਂ ਬਾਰੇ?
ਕੈਂਪ ਵਾਲਿਆਂ ਬਾਰੇ ਕਹਿੰਦੇ ਆ ਜੀ, ਕੋਈ ਇਹ ਦੇਖੋ ਕੋਈ ਧੱਕਾ ਨਹੀਂ ਕਰਦੇ, ਪਿਆਰ ਨਾਲ ਪੁੱਛਦੇ ਨੇ, ਹਰ ਇੱਕ ਗੱਲ ਪਿਆਰ ਨਾਲ ਪੁੱਛਦੇ ਨੇ ਜੀ। ਕੋਈ ਤੁਹਾਡੀ ਨਾਸ ਇੱਧਰ ਦਰਦ ਤਾਂ ਨਹੀਂ ਹੁੰਦਾ?
ਹਾਂ।
ਕੋਈ ਕਿਸੇ ਪਾਸੇ ਹੋਰ ਸਾਈਡ ਤੇ ਤਾਂ ਨਹੀਂ ਦਰਦ ਹੁੰਦਾ ਜੀ, ਐਨ ਪਿਆਰ ਨਾਲ ਕਰਦੇ ਨੇ ਕੰਮ।
ਬਾਈ ਹਰਵਿੰਦਰ ਬਾਰੇ ਕੀ ਕਹਿੰਦੇ ਹੋ? ਧੰਨਵਾਦ ਕਰਦੇ ਹੋ ਉਹਨਾਂ ਦਾ?
ਹਾਂਜੀ ਹਾਂਜੀ, ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਜੀ।
क्या प्रॉब्लम है?
अच्छा, इनके दांतों में कीड़ा लगा हुआ है।
कीड़ा लगा हुआ।
हाँ जी, तो ये नीचे वाले अभी उसका भरवाई हो गया है।
अच्छा।
ये वाले में अब ये ऊपर वाले में भी कीड़ा लगा हुआ है।
हाँ, हाँ। ठीक है।
तो ऊपर वाले में अभी लगाने वाला है अभी।
अच्छा, इसकी भरवाई हो रही है?
हाँ जी।
ਚਲੋ ਕਰੋ ਟ੍ਰੀਟਮੈਂਟ ਸਰ।
ਠੀਕ ਹੈ ਜੀ।
ਠੀਕ ਹੋ?
ਹਾਂਜੀ।
ਕਿਹੜਾ ਪਿੰਡ ਆਪਣਾ?
ਪਿੰਡ ਘਲੋਟੀ ਹੈ ਜੀ।
ਅੱਛਾ, ਅੱਜ ਕਿੱਦਾਂ ਆਏ ਇੱਥੇ ਇੱਥੇ
ਇੱਥੇ ਘਰਦਿਆਂ ਦੇ ਦੰਦ ਲਵਾਉਣ ਆਏ ਸੀਗੇ ਜੀ, ਸਾਨੂੰ ਪਤਾ ਲੱਗਿਆ ਜੀ ਇੱਥੇ ਕੈਂਪ ਲੱਗਦਾ।
ਠੀਕ ਆ।
ਸਾਨੂੰ ਤਿੰਨ ਚਾਰ ਚੱਕਰ ਹੋ ਗਏ, ਉਹ ਨਾਪ ਲਿਆ ਹੋਇਆ ਸੀਗਾ, ਅੱਜ ਇਹਨਾਂ ਸ਼ਾਇਦ ਸਾਨੂੰ ਜਵਾੜਾ ਮਿਲ ਜੂਗਾ ਜੀ।
ਠੀਕ ਆ। ਤੇ ਪਹਿਲਾਂ ਵੀ ਮੈਂ ਲਿਖਾ ਦਿਖਾ ਕੇ ਗਏ ਦੀ ਹੈ ਨਾ ਕਿ ਨਾਪ ਦੇ ਕੇ ਗਏ ਦੀ?
ਨਾਪ ਦੇ ਕੇ ਗਏ ਸੀਗੇ।
ਠੀਕ ਆ। ਅੱਜ ਕੀ ਕਹਿੰਦੇ ਨੇ ਡਾਕਟਰ ਸਾਹਿਬ?
ਦੱਸਣਗੇ ਜੀ ਅਜੇ ਕੀ ਕਹਿੰਦੇ ਆ, ਹੋ ਸਕਦਾ ਜੇ ਸੈੱਟ ਆ ਗਿਆ ਦੇ ਦੇਣਗੇ।
थर्टीन आ गया, तेरह।
ਠੀਕ ਆ, ਤੇਰਾਂ ਆਏ ਨੇ। ਬਾਬਾ ਜੀ, ਕਿੱਥੋਂ ਆਏ ਤੁਸੀਂ?
ਮਦਨੀਪੁਰ ਜੀ।
ਮਦਨੀਪੁਰ ਸਿਉੜੇ ਕੋਲੋਂ।
ਕੋਲੋਂ, ਹਾਂ। ਹਾਂਜੀ, ਸਾਈਕਲ ਤੇ ਹੀ ਆਇਆ।
ਬਰਸ਼ ਕਰਦੇ ਹੋ? ਕਿਉਂ?
ਨਹੀਂ ਜਾਣਾ ਹੈ ਨਹੀਂ, ਕਿਵੇਂ ਕਰੀਏ?
ਰੋਟੀ ਖਾ ਕੇ ਆਏ?
ਇਹਨਾਂ ਦੇ ਕਿ- ਕਿੰਨੇ ਦੰਦ ਖਰਾਬ ਨੇ ਡਾਕਟਰ ਸਾਹਿਬ?
ਇਹਨਾਂ ਦੇ ਆਲਮੋਸਟ ਸਾਰੇ ਦੰਦ ਖਰਾਬ ਨੇ ਜੀ।
ਠੀਕ ਆ।
ਸਾਰੇ ਦੰਦ ਨਿਕਲਣ ਵਾਲੇ ਆ।
ਤੇ ਪਹਿਲਾਂ ਵੀ ਇਹ ਮੇਰੇ ਖਿਆਲ ਕਢਾ ਕੇ ਗਏ ਸੀਗੇ ਨਾ?
ਅੱਛਾ ਜੀ।
ਤੇ ਇਹ ਕਾਰਨ ਇਹਨਾਂ ਦਾ ਇੱਕਣ ਖਰਾਬ ਹੋਣਾ ਕੀ ਵਾਇਰਸ ਕੀ ਆ?
ਖਾ ਇਹਨਾਂ ਦਾ ਇਹੀ ਹੈ ਵੀ ਇਹ ਬ੍ਰਸ਼ ਨਹੀਂ ਕਰਦੇ ਇੱਕ ਤਾਂ ਪ੍ਰੋਪਰ, ਠੀਕ ਹੈ, ਵੀ ਰੈਗੂਲਰ ਦੋ ਟਾਈਮ ਬ੍ਰਸ਼ ਨਹੀਂ ਹੁੰਦਾ, ਉਸ ਕਰਕੇ ਹੁੰਦਾ।
ਓਕੇ, ਹੂੰ ਠੀਕ ਆ।
ਮੇਨ ਰੀਜ਼ਨ ਇਹਦੇ ਕਰਕੇ ਹੁੰਦਾ, ਅਗਰ ਜੋ ਖਾਣਾ ਫਸਦਾ ਆਪਣਾ ਉਹ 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 ਸਾਫ਼ ਹੁੰਦਾ ਰਹੇ ਫਿਰ ਦੰਦ ਨਹੀਂ ਖਰਾਬ ਹੁੰਦੇ ਆਪਣੇ।
ਵਿੱਚ ਹਾਂ ਹੂੰ ਇਹ ਹੁਣ ਕੀ ਕਹਿੰਦੇ ਵੀ ਇਹਨਾਂ ਦੇ ਸਾਰੇ ਨਿਕਲ ਸਾਰੇ ਨਿਕਲ ਗਏ ਸਰ ਨੇ?
ਇਹਨਾਂ ਦੇ ਹਾਂਜੀ, ਸਾਰੇ ਨਿਕਲਣਗੇ ਫਿਰ ਪੂਰਾ ਦੂ- ਸਾਰਾ ਡੈਂਚਰ ਲੱਗੇਗਾ ਇਹਨਾਂ ਦੇ।
ਤੁਸੀਂ ਫਿਰ ਬੁਰਸ਼ ਕਰਦੇ ਨਹੀਂ?
ਨਹੀਂ, ਫਿਰ ਹੁਣ ਜਾੜਾਂ ਜਾਂ ਖਰਾਬ ਹੋ ਗਈਆਂ ਫਿਰ ਹੁਣ।
ਨਹੀਂ, ਬਾਕੀ ਦੇ ਤਾਂ ਬਚਾਓ ਨਾ।
ਉਸ ਤੋਂ ਪਹਿਲਾਂ ਕਰਦੇ ਸੀਗੇ। ਹਾਂਜੀ।
ਪਹਿਲਾਂ ਠੀਕ ਸੀਗੇ ਸਾਰੇ।
ਅੱਛਾ, ਇੱਕਦਮ ਹੀ ਸਾਰੇ ਖਰਾਬ ਹੋ ਗਏ ਹਨ।
ਮਿੱਠੇ ਕਰਕੇ ਹੋਇਆ ਕਹਿੰਦੇ, ਮਿੱਠਾ ਜ਼ਿਆਦਾ ਖਾਂਦੇ ਸੀ, ਮਿੱਠੇ ਕਰਕੇ ਹੋਇਆ।
ਮਿੱਠੇ ਕਰਕੇ, ਹਾਂ, ਮਿੱਠਾ ਜ਼ਿਆਦਾ, ਕਿਉਂਕਿ ਮਿੱਠਾ ਮਿੱਠਾ ਚਿਪਕਿਆ ਰਹਿ ਜਾਂਦਾ ਨਾ ਦੰਦਾਂ ਤੇ।
ਇਹ ਤਾਂ ਜ਼ਿਆਦਾ ਖਰਾਬ ਹੋ- ਡਾਕਟਰ ਸਾਹਿਬ, ਜ਼ਿਆਦਾ ਖਰਾਬ ਹੋਣ ਦਾ ਕਾਰਨ ਕੀ ਹੁੰਦਾ ਮੇਨ?
ਮੇਨ ਆਹੀ ਆ ਵੀ ਬ੍ਰਸ਼ ਵੀ ਸਫਾਈ ਨਹੀਂ ਮੇਨਟੇਨ ਰਹਿੰਦੀ ਦੰਦਾਂ ਦੀ। ਅਗਰ ਸਫਾਈ ਰਵੇ ਤੇ ਦੰਦ ਇੰਨੇ ਇੰਨੀ ਛੇਤੀ ਨਹੀਂ ਖਰਾਬ ਹੁੰਦੇ।
ਜਿਵੇਂ ਮਿੱਠੇ ਦੀ ਗੱਲ ਕਰ ਰਹੇ ਨੇ ਬਾਈ ਜੀ ਹੋਣੀ।
ਮਿੱਠੇ ਦੀ, ਕਿਉਂਕਿ ਪਹਿਲਾਂ ਲੋਕੀ ਖਾਂਦੇ ਹੁੰਦੇ ਸੀ ਬਹੁਤ ਮੋਟਾ ਮੋਟਾ ਅਨਾਜ ਖਾਂਦੇ ਸੀਗੇ, ਹੁਣ ਉਹ ਬਹੁਤ ਰਿਫਾਈਨਡ ਖਾਣ ਲੱਗ ਗਏ, ਉਹ ਚਿਪਕਿਆ ਰਹਿ ਜਾਂਦਾ ਦੰਦਾਂ ਤੇ, ਜਿਵੇਂ ਚਿਪਸ ਵਗੈਰਾ ਹੁੰਦਾ ਚਿਪਕਿਆ ਰਹਿ ਜਾਂਦਾ, ਉਹ ਚੀਜ਼ਾਂ ਟੌਫੀਆਂ ਟੂਫੀਆਂ ਹੋ ਗਈਆਂ ਜਿਹੜੇ, ਉਹਦੇ ਕਰਕੇ ਦੰਦਾਂ ਚਿਪਕਿਆ ਰਹਿੰਦਾ,
ਹਾਂ, ਬਰੀਕ ਚਿਪਕਿਆ ਰਹਿੰਦਾ ਜਿਵੇਂ, ਹਾਂ, ਜਿਵੇਂ ਟੌਫੀ ਹੋ ਗਈ ਜਾਂ ਕੋਈ ਉਹਦੇ ਵਾਲੇ ਨਾ, ਉਹਦੇ ਕਰਕੇ ਉਹਦੇ ਕਾਰਨ ਹੀ ਮਤਲਬ ਖਰਾਬ ਹੁੰਦੇ ਆ।
ਦਰਦ ਤਾਂ ਨਹੀਂ ਹੁੰਦਾ ਕਿਤੇ ਦੰਦ?
ਫਿਰ ਲੱਗ ਕਿ ਉਹ ਜਿੱਦਾਂ ਉਹ ਉਹ ਪੈ ਜਾਂਦੀ, ਜਿੱਦਾਂ ਖੋੜ ਪੈ ਜਾਂਦੀ ਦੰਦਾਂ 'ਚ।
ਓਕੇ।
ਜੇ ਮਿੱਠਾ ਆ ਕੇ ਨਾ ਬੰਦਾ ਕੁਰਲੀ ਕੁਰਲੀ ਕਰ ਲਵੇ, ਸਾਫ਼ ਕਰ
ਨਹੀਂ ਨਹੀਂ, ਪਰ ਹੁੰਦਾ ਹੈ ਦਰਦ?
ਕੁਰਲੀ ਕਰ ਲਵੇ, ਹਾਂਜੀ,
ਲਏ, ਫੇਰ ਨਹੀਂ ਹੁੰਦਾ।
ਪਹਿਲੇ ਹੁੰਦਾ ਸੀ?
ਆਪਾਂ ਕੀ ਕਰਦੇ ਹਾਂ ਜੀ, ਮਿੱਠਾ ਖਾ
ਫਿਰ ਨਹੀਂ ਹੁੰਦਾ। ਖਾ ਲਿਆ।
ਮੈਂ ਜਿਹਨਾਂ ਜਿਹਨਾਂ ਦੰਦਾਂ ਦੇ ਮਾਰੂੰਗਾ, ਜੇ ਦਰਦ ਹੋਇਆ ਨਾ ਤਾਂ
ਕੇ ਸੌਂ ਜਾਂਦੇ ਹਾਂ, ਪੈ ਜਾਂਦੇ ਹਾਂ, ਕੋਈ
ਹਾਂਜੀ ਹਾਂਜੀ, ਇਹਦੇ ਕਰਕੇ ਹੁੰਦਾ।
ਪੌੜੀ ਚਾਰ ਮਾਰਨਾ ਮੈਂ
ਦੇਖਭਾਲ ਕਰਦੇ ਨਹੀਂ।
ਨਹੀਂ, ਕੁਰਲੀ ਤਾਂ ਫਿਰ ਤੁਸੀਂ ਓ ਕਰਨੀ ਆ, ਕੁਰਲੀ ਡਾਕਟਰ ਸਾਹਿਬ ਨੇ ਤਾਂ ਨਹੀਂ ਕਰਨੀ।
ਇੱਥੇ।
ਪ੍ਰੋਪਰ ਬੰਦਾ ਸਾਫ਼ ਸੁਥਰਾ ਰੱਖੇ ਨਾ, ਫੇਰ ਨਹੀਂ ਹੁੰਦਾ।
ਹਾਂਜੀ,
ਨਹੀਂ।
ਕਿਉਂ ਪਹਿਲਾਂ ਤੋਂ ਫਿਰ ਮਿੱਠੇ ਕਰਕੇ ਹੋ ਗਿਆ ਜ਼ਿਆਦਾ।
ਚਲੋ ਠੀਕ ਹੈ।
ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਇਹ ਜਿਹੜਾ ਅੱਜ ਕੈਂਪ ਲੱਗਿਆ,
ਹਾਂਜੀ,
ਕੀ ਕਹਿਣਾ ਕੈਂਪ ਬਾਰੇ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ T R C ਚੈਨਲ Ghudani ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਕਿ ਸਾਡੇ ਇੱਥੇ ਗੁਰਬਿਕ ਟਾਇਲ ਫੈਕਟਰੀ ਦੇ ਵਿੱਚ ਸਾਡੇ ਛੋਟੇ ਜਿਹੇ ਸੁਨੇਹੇ 'ਤੇ ਇੱਥੇ ਪਹੁੰਚ ਜਾਂਦੇ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਬਾਕੀ ਜਿਹੜਾ ਇਹ ਕੈਂਪ ਆ, ਹਰੇਕ ਮਹੀਨੇ ਦੀ ਪੰਜ ਤਰੀਕ ਨੂੰ ਲੱਗਦਾ। ਸਾਡੇ ਇਹ ਤਿੰਨ ਕੈਂਪ ਲੱਗਦੇ ਆ। ਇੱਕ ਪੰਜ ਤਰੀਕ ਨੂੰ ਗੁਰਬਿਕ ਟਾਇਲ ਅ, Ghudani, ਗਿਆਰਾਂ ਤਰੀਕ ਨੂੰ ਸਾਡੇ ਘਰ ਪਿੰਡ ਜਰਗ ਵਿਖੇ ਅਤੇ ਅਠਾਈ ਤਰੀਕ ਨੂੰ ਸਰਦਾਰ ਤਾਰਾ ਸਿੰਘ ਜੀ ਲਿਬੜਾ ਬੱਸ ਸਰਵਿਸ ਦੇ ਦਫ਼ਤਰ ਦੇ ਵਿੱਚ ਤਿੰਨ ਕੈਂਪ ਸਾਡੇ ਲੱਗਦੇ ਆ ਹਰੇਕ ਮਹੀਨੇ ਜੀ।
ਤੇ ਕੀ ਇੱਥੋਂ ਮੈਸੇਜ ਕੀ ਆਮ ਲੋਕਾਂ ਨੂੰ ਜਿਹੜੇ ਇੱਥੇ ਦੇ ਇਲਾਕੇ ਦੇ ਲੋਕ ਨੇ? ਜਿਵੇਂ ਆਪਣੇ ਕੋਲ ਅੱਜ ਮੇਰੇ ਖਿਆਲ ਛੱਬੀ ਕੁ ਮਰੀਜ਼ ਹੋਏ ਨੇ, ਛੱਬੀ ਕੁ ਮਤਲਬ ਆਏ ਨੇ ਜਿਹੜੇ ਲੋਕ ਦੰਦ ਦਿਖਾਉਣ ਵਾਲੇ, ਕੋਈ ਕਢਾਉਣ ਵਾਲੇ, ਕੋਈ ਜਵਾੜਾ ਲਵਾਉਣ ਵਾਲੇ ਜਾਂ ਹੋਰ ਵੀ ਦੇਖੇ ਨੇ। ਜ਼ਿਆਦਾਤਰ ਅੱਜ ਮੇਰੇ ਖਿਆਲ ਆ ਵੀ ਤਕਰੀਬਨ ਬੱਸ ਬੀਜੀ ਹੋ ਰਹੀ ਆ, ਜਿੰਨੇ ਵੀ ਮਰੀਜ਼ ਆਏ ਨੇ ਸਾਰੇ ਮਤਲਬ ਦੰਦ ਜਾੜ ਭਰਾਉਣ ਵਾਲਾ ਤੀ, ਕੋਈ ਕਢਵਾਉਣ ਵਾਲਾ ਤੀ। ਤੇ ਹੋਰ ਜਿਵੇਂ ਆਪਾਂ ਨੂੰ ਚਾਹੀਦਾ ਇਲਾਕੇ ਦਾ, ਜਿਵੇਂ ਤੁਸੀਂ ਉਪਰਾਲਾ ਕਰ ਰਹੇ ਹੋ ਉੱਦਾਂ ਜਾ ਨਹੀਂ ਰਹੇ, ਕੀ ਮੈਸੇਜ ਲੋਕਾਂ ਨੂੰ ਇੱਥੋਂ, ਕੀ ਮੈਸੇਜ ਆ ਤੁਹਾਡੇ ਵੱਲੋਂ?
ਸ਼ਾਇਦ ਮੇਰੇ ਹਿਸਾਬ ਨਾਲ ਵੀ ਕਈ ਲੋਕਾਂ ਨੂੰ ਵੀ ਸ਼ਾਇਦ ਇਹ ਫ੍ਰੀ ਆ, ਵੀ ਫ੍ਰੀ ਕਰਕੇ ਵੀ ਪਤਾ ਨਹੀਂ ਇਹ ਵੀ ਸ਼ਾਇਦ ਕਿਹਾ ਜਿਹਾ ਹੋਊ, ਪਰ ਇਹ ਬਹੁਤ ਹੀ ਵੱ- ਜਿਹੜਾ ਕਿ ਲੁਧਿਆਣੇ ਦਾ ਇੱਕ ਮਸ਼ਹੂਰ ਸੀਐਮਸੀ ਹਸਪੀਟਲ ਆ, ਉੱਥੋਂ ਟੀਮ ਆਉਂਦੀ ਆ ਡਾਕਟਰਾਂ ਦੀ, ਜਿਹੜੇ ਕਿ ਤਕਰੀਬਨ ਪੰਦਰਾਂ ਕੁ ਡਾਕਟਰ ਹੁੰਦੇ ਆ, ਵੀ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਵੀ ਜੋ ਦੰਦ ਕਢਾਉਣਾ ਕਿਸੇ ਨੇ, ਜਾੜ ਭਰਾਉਣੀ ਆ ਜਾਂ ਜਬਾੜਾ ਲਵਾਉਣਾ, ਬਹੁਤ ਚੰਗੇ ਤਰੀਕੇ ਨਾਲ ਲਾਉਂਦੇ ਆ।
ਬਿਲਕੁਲ। ਹਾਂ।
ਸਾਡੇ ਤੱਕ ਅੱਜ ਤੱਕ ਸਾਡਾ ਕਾਫੀ ਚਿਰ ਤੋਂ ਕ- ਕੈਂਪ ਚੱਲ ਰਿਹਾ, ਸਾਡੇ ਕੋਲ ਕਿਸੇ ਵੀ ਮਰੀਜ਼ ਦਾ ਕੋਈ ਲਾਂਭਾ ਨਹੀਂ ਆਇਆ।
ਬਿਲਕੁਲ।
ਮੈਂ ਤਾਂ ਆਲੇ ਦੁਆਲੇ ਦੇ ਜੋ ਵੀ ਲੋਕ ਨੇ ਉਹਨਾਂ ਨੂੰ ਬੇਨਤੀ ਕਰਦਾ ਵੀ ਇਹ ਲਾਭ ਉਠਾਓ, ਤੇ ਤੋਂ ਕਿਸੇ ਤੋਂ ਪੈਸਾ ਨਹੀਂ ਲੈਣਾ, ਪੈਸਾ ਤਾਂ ਅਸੀਂ ਦਿੰਨੇ ਆ, ਤੁਸੀਂ ਇੱਕ ਆ ਨਹੀਂ ਸਕਦੇ, ਆ ਕੇ ਆਪਣਾ ਲਾਭ ਉਠਾਓ।
ਹੂੰ। ਬਿਲਕੁਲ।
ਜਿਹੜੇ ਤੁਸੀਂ ਬਾਹਰ ਜਾ ਕੇ ਦੋ ਦੋ ਹਜ਼ਾਰ, ਪੰਜ ਪੰਜ, ਦਸ ਦਸ ਹਜ਼ਾਰ, ਇੱਥੇ ਪਿਛਲੇ ਕੈਂਪ ਤੇ ਕਮਾਈ ਆਈ ਸੀ, ਉਹ ਮੇਰੇ ਸ਼ਾਇਦ ਤੁਹਾਨੂੰ ਵੀ ਮਿਲੀ ਸੀ, ਉਹ ਕਹਿੰਦੀ ਵੀ ਮੈਂ ਪੰਦਰਾਂ ਹਜ਼ਾਰ ਰੁਪਈਆ ਦੇ ਕੇ ਵੀ ਮੇਰਾ ਜਿਹੜਾ ਜਬਾੜਾ ਉਹ ਉਹ ਠੀਕ ਨਹੀਂ ਆਇਆ।
ਬਿਲਕੁਲ ਬਿਲਕੁਲ ਬਿਲਕੁਲ। ਜਵਾੜਾ ਸੈੱਟ।
ਫਿਰ ਉਹਨੂੰ ਅਸੀਂ ਇੱਥੇ ਆ ਕੇ ਉਹਦਾ ਦੁਬਾਰਾ ਨਾਪ ਦਵਾਇਆ। ਮੈਂ ਤਾਂ ਮੇਰਾ ਤਾਂ ਇਹੀ ਬੇਨਤੀ ਆ ਆਲੇ ਦੁਆਲੇ ਜਿਹੜੀਆਂ ਸੰਗਤਾਂ ਨੇ ਵੀ ਇਸ ਜੋ ਅਸੀਂ ਇਹ ਕੈਂਪ ਲਾਉਂਦੇ ਆ ਇਹਦਾ ਲਾਭ ਉਠਾਓ ਆ ਕੇ, ਕਿਉਂ ਇੱਕ ਜਿਹੜੇ ਦੰਦ ਨੇ ਬਹੁਤ ਜ਼ਰੂਰੀ ਨੇ ਸਾਡੀ ਸਿਹਤ ਦੇ ਲਈ। ਤੇ
ਇੱਕ ਜਿਵੇਂ ਆਪਣੇ ਗੁਰੂ ਘਰ ਨੇ, ਆਪਾਂ ਹੁਣ ਮੰਨ ਲਓ ਲਾ ਕੇ ਇੱਥੇ ਮਸੂੜ ਆ, ਭੱਠਲਾਂ, ਬਵਾਣੀ, ਇੱਧਰ ਰਾਣੋ, ਕਢਾਣੀ, ਘਲੋਟੀ, ਹੋਰ ਇਹ ਗੁਰੂ ਘਰਾਂ ਨੂੰ ਚਾਹੀਦਾ ਨਹੀਂ ਵੀ ਅਸੀਂ ਲੌਸਮੈਂਟ ਕਰੀਏ ਵੀ ਇਸ ਚੀਜ਼ ਦੀ? ਕਿਉਂਕਿ ਮੈਂ ਅੱਜ ਤੁਹਾਡੇ ਕੋਲ ਦੱਸ ਰਿਹਾ, ਮੈਂ ਗੁਰੂ ਘਰਾਂ ਤੋਂ ਫੋਨ ਵੀ ਕੀਤੇ ਨੇ ਵੀ ਤੁਸੀਂ ਲੌਸਮੈਂਟ ਕਰੋ ਇਸ ਉਹਦੀ।
ਵੈਸੇ ਸਾਡੇ ਇਹ ਉਤਸ਼ਾਹ ਨਹੀਂ ਹੈਗਾ ਜੀ, ਗੁਰੂ ਘਰਾਂ ਨੂੰ ਚਾਹੀਦਾ ਵੀ ਜਦੋਂ ਵੀ ਇਹ ਸਿਰਫ ਬੋਲਣਾ ਹੀ ਉਹਨਾਂ ਨੇ, ਬੋਲ ਕੇ ਜੇ ਕਿਸੇ ਦਾ ਫਾਇਦਾ ਹੋ ਜਾਊਗਾ ਜੀ, ਇਹ 'ਚ ਕੋਈ ਫਰਕ ਨਹੀਂ ਪੈਂਦਾ।
ਬਿਲਕੁਲ ਬਿਲਕੁਲ। ਹੂੰ।
ਪਰ ਸਾਨੂੰ ਵੀ ਮੈਂ ਤਾਂ ਕਹਿੰਦਾ ਵੀ ਗੁਰੂ ਘਰ ਜਿਹੜੇ ਵੀ ਬੈਠੇ ਆ ਉਹਨਾਂ ਨੂੰ ਇਸ ਵਿੱਚ ਚਾਹੀਦਾ ਕਿ ਉਹ ਹਰੇਕ ਮਹੀਨੇ ਦੀ ਪੰਜ ਤਰੀਕ ਨੂੰ ਇੱਥੇ ਅਨਾਉਂਸਮੈਂਟ ਕਰਿਆ ਕਰਨ, ਜੇ ਕਿਸੇ ਦਾ ਭਲਾ ਹੋ ਜਾਵੇ ਤਾਂ ਬਹੁਤ ਵਧੀਆ।
ਤੁਹਾਡੇ ਵੱਲੋਂ ਗੁਰੂ ਘਰ ਦੀਆਂ ਕਮੇਟੀਆਂ ਨੂੰ ਕੀ ਮੈਸੇਜ ਆ?
ਮੈਂ ਤਾਂ ਕਮੇਟੀ ਨੂੰ ਇਹੀ ਮੈਸੇਜ ਆ ਜੀ ਵੀ ਤੁਸੀਂ ਸਾਡਾ ਸਾਥ ਦਿਓ, ਹਰੇਕ ਪੰਜ ਤਰੀਕ ਨੂੰ ਬੋਲ ਦਿਆ ਕਰੋ।
ਬਿਲਕੁਲ।
ਜੇ ਐਤਵਾਰ ਹੋਵੇ ਤਾਂ ਦੂਸਰੇ ਦਿਨ ਲੱਗਦਾ, ਛੇ ਤਰੀਕ ਨੂੰ ਲੱਗਦਾ। ਪਰ ਮੇਰੀ ਤੁਹਾਨੂੰ ਕਮੇਟੀਆਂ ਨੂੰ ਇਹੀ ਬੇਨਤੀ ਆ ਵੀ ਤੁਸੀਂ ਜ਼ਰੂਰ ਹਰੇਕ ਮਹੀਨੇ ਦੀ ਪੰਜ ਤਰੀਕ ਨੂੰ ਜਾਂ ਚਾਰ ਤਰੀਕ ਸ਼ਾਮ ਨੂੰ ਰਾਤ ਨੂੰ ਬੋਲ ਦਿਆ ਕਰੋ, ਤਾਂ ਕਿ ਜਿਹੜੇ ਮਰੀਜ਼ ਨੇ ਇੱਥੇ ਆ ਕੇ ਆਪਦਾ ਲਾਭ ਉਠਾ ਸਕਣ।
ਠੀਕ ਹੈ, ਧੰਨਵਾਦ।